ਅਸੀਂ ਅ, ਪੰਜਾਬ ਦੇ ਮੁੱਖ ਮੰਤਰੀ ਦੇ ਹਲਕੇ ਦੇ ਅੰਦਰ, ਧੂਰੀ ਸ਼ਹਿਰ ਦੇ ਅੰਦਰ ਰੋਸ ਮਾਰਚ ਕਰਨ ਜਾ ਰਹੇ ਹਾਂ। ਰੋਸ ਮਾਰਚ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਅਸੀਂ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਲਗਾਤਾਰ ਸੰਘਰਸ਼ ਦੇ ਰਾਹ ਪਏ ਹੋਏ ਹਾਂ। ਅਸੀਂ ਸੀਵਰੇਜ ਬੋਰਡ ਦੇ ਅੰਦਰ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਆਊਟਸੋਰਸ ਸਿਸਟਮ ਦੇ ਅੰਦਰ ਦਸ ਦਸ ਬਾਰਾਂ ਬਾਰਾਂ ਹਜ਼ਾਰ ਤਨਖਾਹਾਂ ਤੇ, ਮਤਲਬ ਕਿ ਜਿਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੋ ਰਿਹਾ, ਉਹ ਤੇ ਕੰਮ ਕਰ ਰਹੇ ਹਾਂ। ਪਰ ਸਰਕਾਰ ਨੇ, ਪਿਛਲੀਆਂ ਸਰਕਾਰਾਂ ਨੇ ਵੀ ਸਾਡੀ ਇੱਕ ਨਹੀਂ ਸੁਣੀ। ਇਹ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਵਾਅਦਾ ਕਰਕੇ ਆਈ ਸੀ ਵੀ ਅਸੀਂ ਆਉਣ ਸਾਰ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਇਹ ਰੈਜੂਲੇਸ਼ਨ ਪਾਵਾਂਗੇ, ਮਤਾ ਪਾਵਾਂਗੇ ਵੀ ਜਿਹੜੇ ਪਿਛਲੇ ਵੀਹ ਵੀਹ ਦਸ ਦਸ ਸਾਲਾਂ ਤੋਂ ਆਊਟਸੋਰਸ ਸਿਸਟਮ ਤੇ ਕੰਮ ਕਰਦੇ ਆ ਵੱਖ-ਵੱਖ ਮਹਿਕਮਿਆਂ ਦੇ ਵਿੱਚ, ਉਹਨਾਂ ਨੂੰ ਆਉਣ ਸਾਰ ਰੈਗੂਲਰ ਕਰਾਂਗੇ। ਪਰ ਚਾਰ ਸਾਲ ਬੀਤਣ ਦੇ ਬਾਵਜੂਦ ਅਜੇ ਤੱਕ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਜੇਕਰ ਅਸੀਂ ਆਪਣੇ ਹੱਕਾਂ ਲਈ ਪਿਛਲੇ ਸਮੇਂ ਦੇ ਵਿੱਚ ਸੰਘਰਸ਼ ਕੀਤਾ ਹੈ, ਤਾਂ ਸਾਡੇ ਮੌੜ ਮੰਡੀ ਦੇ ਅੰਦਰ ਪੰਦਰਾਂ ਸਾਥੀਆਂ ਨੂੰ ਉਹਨਾਂ ਤੇ ਪਰਚੇ ਪਾ ਕੇ, ਝੂਠੇ ਪੁਲਿਸ ਪਰਚੇ ਪਾ ਕੇ ਪੰਦਰਾਂ ਦਿਨ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀ ਚੋਂ ਕੱਢਿਆ ਗਿਆ, ਜੋ ਕਿ ਅਜੇ ਤੱਕ ਚਾਰ ਮਹੀਨੇ ਹੋ ਚੁੱਕੇ ਹੈ। ਅਸੀਂ ਵਾਰ-ਵਾਰ ਸਾਨੂੰ ਮੀਟਿੰਗਾਂ ਮਿਲ ਰਹੀਆਂ, ਰੱਦ ਕੀਤੀਆਂ ਜਾਂਦੀਆਂ। ਸਾਡੀਆਂ ਹੁਣ ਤੇਰਾਂ ਮੀਟਿੰਗਾਂ ਰੱਦ ਕੀਤੀਆਂ ਗਈਆਂ। ਹੁਣ ਸਾਡੀ ਅੱਜ ਬਾਈ ਤਰੀਕ ਦੀ ਮੀਟਿੰਗ ਸੀ, ਜਿਹੜੀ ਸਬ ਕਮੇਟੀ ਬਣਾਈ ਆ ਉਹਦੇ ਨਾਲ। ਹੁਣ ਫੇਰ ਸਾਨੂੰ ਮੀਟਿੰਗ ਸਾਡੀ ਪੋਸਟਪੋਨ ਕਰਕੇ ਬਾਰਾਂ ਜਨਵਰੀ ਦੀ ਕੀਤੀ ਗਈ ਹੈ। ਉਦੋਂ ਫੇਰ ਇਹ ਬਹਾਨਾ ਲਾਉਣਗੇ ਵੀ ਲੋਹੜੀ ਹੈ। ਪਰ ਇਸ ਦੇ ਰੋਸ ਵਜੋਂ ਸਾਰੇ ਸਾਡੇ ਮਲਕੇ ਸਾਥੀ ਜਿਹੜੇ ਅੱਜ ਪੂਰੇ ਰੋਸ ਦੇ ਵਿੱਚ ਆਏ ਆ ਪੰਜਾਬ ਪੱਧਰ ਤੋਂ, ਤੇ ਤਾਂ ਕਿ ਸਾਡੀਆਂ ਅਸੀਂ ਆਪਣੀਆਂ ਮੰਗਾਂ ਦਾ ਹੱਲ ਕਰਵਾ ਸਕੀਏ ਤੇ ਮੌੜ ਮੰਡੀ ਦੇ ਜਿਹੜੇ ਸਾਡੇ ਪੰਦਰਾਂ ਸਾਥੀ ਨੇ, ਉਹਨਾਂ ਨੂੰ ਨੌਕਰੀ ਤੇ ਦੁਬਾਰਾ ਬਹਾਲ ਕਰਾ ਸਕੀਏ।
ਅਸੀਂ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਯੂਨੀਅਨ ਦੀ ਅਗਵਾਈ ਦੇ ਹੇਠ ਆਪਣੇ ਰੁਜ਼ਗਾਰ ਨੂੰ ਪੱਕਾ ਕਰਾਉਣ ਦੇ ਲਈ ਪੰਜਾਬ ਸਰਕਾਰ ਦੇ ਨਾਲ ਸੰਘਰਸ਼ ਲੜ ਰਹੇ ਹਾਂ, ਪਰ ਸੰਘਰਸ਼ ਲੜਦੇ ਦੌਰਾਨ ਸਾਡੇ ਜਿਹੜੇ ਪੰਦਰਾਂ ਵਰਕਰਾਂ ਤੇ ਪੰਜਾਬ ਸਰਕਾਰ ਵੱਲੋਂ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਤੇ ਨੌਕਰੀ ਤੋਂ ਫਾਰਗ ਕੀਤਾ ਗਿਆ। ਜਿੱਥੇ ਮਾਨ ਸਾਹਿਬ ਚੁੱਲ੍ਹੇ ਬੰਦ ਕਰਨ ਦੀ ਗੱਲ ਕਰਦੇ ਹੁੰਦੇ ਸੀ, ਅੱਜ ਉਹ ਆਪ ਹੀ ਚੁੱਲ੍ਹਿਆਂ ਨੂੰ ਬੰਦ ਕਰ ਰਹੇ ਨੇ। ਆਊਟਸੋਰਸ ਕਾਮਿਆਂ ਦਾ ਹੱਕ ਹੈ ਜਿਹੜਾ ਉਹ ਖੋਹਿਆ ਜਾ ਰਿਹਾ ਹੈ। ਕਿੱਥੇ ਉਹਨਾਂ ਨੂੰ ਉਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਤੇ ਕਰਨੀਆਂ ਸੀ, ਪਰ ਦਸ ਦਸ ਹਜ਼ਾਰ ਰੁਪਏ ਵੀ ਜਿਹੜੀਆਂ ਸਰਕਾਰਾਂ ਨੂੰ ਤਨਖਾਹਾਂ ਇਹਨਾਂ ਕਾਮਿਆਂ ਨੂੰ ਦੇਣੀਆਂ ਔਖੀਆਂ ਹੋ ਰਹੀਆਂ ਨੇ। ਇਸੇ ਕਰਕੇ ਅੱਜ ਅਸੀਂ ਧੂਰੀ ਦੇ ਵਿੱਚ ਰੋਸ ਮਾਰਚ ਕੀਤਾ ਗਾ ਔਰ ਅਗਲਾ ਜਿਹੜਾ ਸਾਡਾ ਸੰਘਰਸ਼ ਹੈ, ਤੇਈ, ਚੌਵੀ, ਪੱਚੀ ਦਸੰਬਰ ਨੂੰ ਪੰਜਾਬ ਪੱਧਰੀ ਤਿੰਨ ਦਿਨੀ ਹੜਤਾਲ ਹੈ ਜਿਹੜੀ ਉਹ ਸਾਡੀ ਜਥੇਬੰਦੀ ਵੱਲੋਂ ਕੀਤੀ ਜਾਊਗੀ।